Sachi Suchi Gurbani Ate Gurmat Vichar.
ਆਪ ਨਿੱਕੀ ਜੀ।
ਐ ਤੇ ਨਾ ਅਸੀਂ ਬੋਲਾਂਗੇ ਤੇ ਦੂਰੋਂ ਬਸ ਮਾੜੀ।
ਦਾ ਇੱਕ ਹੀ ਪੁੱਤਰ, ਠੀਕ ਹੈ। ਮਾਤਾ ਗੰਗਾ ਜੀ ਗਏ ਕਿ ਨਾ ਬਾਬਾ ਬੁੱਢਾ ਸਾਹਿਬ ਜੀ ਕੋਲ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕੀ ਵਰ ਦਿੱਤਾ? ਤੁਹਾਡੇ ਘਰ ਇੱਕ ਮਹਾਂਪਾਤਸ਼ਾਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਦਿੰਦੀ ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਛੇਹਰਟਾ ਵੱਲੋਂ ਅੱਜ ਬਸੰਤ ਪੰਚਮੀ ਮੌਕੇ ਜੋ ਮਹਾਨ ਗੁਰਮਤਿ ਗਿਆਨ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਅੱਜ ਹਜ਼ਾਰਾਂ ਵਿਦਿਆਰਥੀਆਂ ਨੇ ਗੁਰਮਤਿ ਦਾ ਗਿਆਨ ਲੈ ਕੇ ਇਹ ਅੱਜ ਦੇ ਸਬੰਧ ਦੇ ਅੰਦਰ ਬਸੰਤ ਪੰਚਮੀ ਦੇ ਮੌਕੇ ਜੋ ਗੁਰੂ ਸਾਹਿਬ ਨੇ ਗੁਰਬਾਣੀ ਦੇ ਅੰਦਰ ਬਸੰਤ ਰਾਗ ਦਾ ਜੋ ਬਸੰਤ ਰਾਗ ਅੰਦਰ ਜੋ ਸਾਨੂੰ ਉਪਦੇਸ਼ ਦਿੱਤਾ, ਉਸ ਦਾ ਅਸੀਂ ਅੱਜ ਪੇਪਰ ਲਿਆ ਹੈ ਤੇ ਉਸ ਦਾ ਲਾਭ ਵੀ ਬਹੁਤ ਸਾਰੇ ਵਿਦਿਆਰਥੀ ਲੈ ਕੇ ਗਏ ਆ, ਸੰਗਤਾਂ ਲੈ ਕੇ ਗਈਆਂ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਮਤਿ ਗਿਆਨ ਸਭਾ ਦੇ ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਇਹ ਸਾਰੀਆਂ ਆਪ ਦੇਖ ਰਹੇ ਹੋ ਤੇ ਇਹ ਨਾਲ ਖਲੋਤੀਆਂ ਨੇ। ਇਹ ਹਮੇਸ਼ਾ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੇ ਤਿੰਨ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਤਾਬਦੀ ਜਿਹੜੀ ਹੈ, ਉਹ ਗੁਰਮਤਿ ਗਿਆਨ ਸਭਾ ਨੇ ਨਿਵੇਕਲੇ ਤੌਰ ਤੇ ਇੱਕ ਮਹਾਨ ਉਪਰਾਲਾ ਕਰਦਿਆਂ ਇੱਕ ਸੌ ਵੀਹ ਸਕੂਲਾਂ ਦੇ ਵਿੱਚ ਆਪਣਾ ਸਿਲੇਬਸ ਛਾਪ ਕੇ ਵੰਡਿਆ ਗਿਆ ਤੇ ਉਸ ਤੋਂ ਬਾਅਦ ਪੇਪਰ ਲਿਆ ਗਿਆ, ਜਿਸ ਵਿੱਚ ਦਸ ਹਜ਼ਾਰ ਵਿਦਿਆਰਥੀਆਂ ਨੇ ਭਾਗ ਲਿਆ ਤੇ ਉਹਨੂੰ ਫਾਈਨਲ ਰਾਊਂਡ ਦੇ ਵਿੱਚ ਗੁਰਦੁਆਰਾ ਛੇਹਰਟਾ ਸਾਹਿਬ ਦੇ ਦੀਵਾਨ ਹਾਲ ਵਿੱਚ ਉਹਦਾ ਫਾਈਨਲ ਰਾਊਂਡ ਲੈ ਕੇ ਤੇ ਉਹ ਗੁਰਮਤਿ ਦਾ ਗਿਆਨ ਵੰਡਿਆ। ਤੇ ਉਸ ਤੋਂ ਬਾਅਦ ਹੁਣ ਬਸੰਤ ਪੰਚਮੀ ਮੌਕੇ ਵੀ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਇਸ ਦੇ ਵਿੱਚ ਵੀ ਅਸੀਂ ਅੱਜ ਤੇਈ, ਚੌਵੀ, ਪੰਜੀ ਨੂੰ ਮਹਾਨ ਕੈਂਪ ਚਲਾ ਰਹੇ ਹਾਂ ਤੇ ਉਸ ਤੋਂ ਬਾਅਦ ਇੱਕ ਫਰਵਰੀ ਨੂੰ ਵਿਸ਼ੇਸ਼ ਤੌਰ ਤੇ ਗੁਰਬਾਣੀ ਕੰਠ ਮੁਕਾਬਲੇ ਜਿਹੜੇ ਗ- ਅਹ ਵਿਦਿਆਰਥੀਆਂ ਦੇ ਕਰਵਾਏ ਜਾ ਰਹੇ, ਉਸ ਦੇ ਵਿੱਚ ਵੀ ਅਸੀਂ ਫੇਰ ਬੱਚਿਆਂ ਨੂੰ ਦਰਜਾ ਵਾਈਜ਼ ਕੈਸ਼ ਪ੍ਰਾਈਜ਼ ਵੀ ਦੇਵਾਂਗੇ ਅਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਵੀ ਜਿਹੜੇ ਉਹ ਦਿੱਤੇ ਜਾਣੇ ਆ। ਇਹ ਸਾਰੇ ਉਪਰਾਲੇ ਗੁਰਮਤਿ ਗਿਆਨ ਸਭਾ ਜਿਹੜੀ ਹੈ ਉਹ ਆਪਣਾ ਮੁੱਢਲਾ ਫਰਜ਼ ਸਮਝਦੀ ਹੋਈ, ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ ਦਾ ਜਿਹੜਾ ਸਿਧਾਂਤ, ਜਿਹੜਾ ਉਪਦੇਸ਼ ਸਾਨੂੰ ਗੁਰੂ ਨੇ ਦੱਸਿਆ ਹੈ, ਗੁਰਬਾਣੀ ਗਾਵੋ ਭਾਈ ਇਹ ਸਫਲ ਸਦਾ ਸੁਖਦਾਈ ਦਾ ਮਹਾਨ ਜਿਹੜਾ ਕੰਸੈਪਟ ਹੈ, ਜਿਹੜਾ ਸਿਧਾਂਤ ਹੈ ਗੁਰੂ ਸਾਹਿਬ ਨੇ ਦਿੱਤਾ ਹੈ, ਤੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਇਹ ਗੁਰਮਤਿ ਗਿਆਨ ਸਭਾ ਦੇ ਜਿਹੜੇ ਸਤਿਕਾਰਯੋਗ ਹਸਤੀਆਂ ਨੇ, ਇਹ ਸਾਰੇ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਹੋ ਰਹੇ ਨੇ। ਤੇ ਅੱਜ ਦੇ ਹਮੇਸ਼ਾ ਹੀ ਸਾਡੇ ਨਾਲ ਚੱਲਣ ਵਾਲੇ ਸਾਡੀ ਸਤਿਕਾਰਯੋਗ ਸ਼ਖਸੀਅਤ ਗਿਆਨੀ ਮਨਜੀਤ ਸਿੰਘ ਜੀ ਗੁਰੂ ਕੀ ਵਡਾਲੀ ਵਾਲੇ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਵੀ ਆਪਣੀ ਕਥਾ ਤੇ ਗਿਆਨ ਦੇ ਨਾਲ, ਸ਼ਬਦ ਵਿਚਾਰ ਦੇ ਨਾਲ ਸੰਗਤਾਂ ਨੂੰ ਸੰਬੋਧਨ ਕਰਦੇ ਨੇ, ਤੇ ਅੱਜ ਦੇ ਸਮੇਂ ਵੀ ਉਹ ਸਾਡੇ ਨਾਲ ਨੇ। ਤੇ ਮੈਂ ਚਾਹਾਂਗਾ ਕਿ ਦੋ ਸ਼ਬਦ ਉਹ ਵੀ ਅੱਜ ਦੇ ਇਸ ਇਤਿਹਾਸਕ ਮੌਕੇ ਆਪ ਜੀ ਦੇ ਨਾਲ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਹਰ ਪੰਚਮੀ ਨੂੰ ਗੁਰਮਤਿ ਗਿਆਨ ਸਭਾ ਵੱਲੋਂ ਕੈਂਪ ਲਾਇਆ ਜਾਂਦਾ ਹੈ। ਸੋ ਇਹ ਪਾਵਨ ਸਥਾਨ ਤੇ ਬਸੰਤ ਪੰਚਮੀ ਦੇ ਦਿਹਾੜੇ ਤੇ ਗੁਰਮਤਿ ਗਿਆਨ ਕੈਂਪ ਲਗਾਇਆ ਗਿਆ, ਜਿਸ ਵਿੱਚ ਹਜ਼ਾਰਾਂ ਬੱਚਿਆਂ, ਬੀਬੀਆਂ ਤੇ ਬਜ਼ੁਰਗਾਂ, ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਇਹ ਪਾਵਨ ਸਥਾਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਛੇਹਰਟਾ ਖੂਹ ਮੁਕੰਮਲ ਕੀਤਾ ਤੇ ਜਿਸ ਨੂੰ ਸਤਿਗੁਰੂ ਜੀ ਨੇ ਇਸ ਖੂਹ ਦਾ ਮਹੂਰਤ ਕੀਤਾ, ਉਸ ਦਿਨ ਮਾਘ ਸੁਦੀ ਪੰਚਮੀ ਸੇ। ਉਸ ਦਿਨ ਤੋਂ ਪੰਚਮੀ ਦਾ ਦਿਹਾੜਾ ਹਰ ਸਾਲ ਬਸੰਤ ਪੰਚਮੀ ਦੇ ਨਾਮ ਹੇਠ ਮਨਾਇਆ ਜਾਂਦਾ ਹੈ। ਜੋ ਜੋ ਸੰਗਤਾਂ ਸਤਿਗੁਰੂ ਦੇ ਦਰਬਾਰ ਤੇ ਪਹੁੰਚ ਕੇ ਸ਼ਬਦ ਦੀ ਸਾਂਝ ਪਾਉਂਦੀਆਂ ਨੇ, ਗੁਰ ਇਤਿਹਾਸ ਸਰਵਣ ਕਰਦੀਆਂ ਨੇ, ਸਤਿਗੁਰੂ ਜੀ ਉਹਨਾਂ ਨੂੰ ਗੁਰਸਿੱਖੀ ਦਾ ਜੀਵਨ ਦਾਨ ਅਤੇ ਮੂੰਹ ਮੰਗੀਆਂ ਮੁਰਾਦਾਂ ਬਖਸ਼ਿਸ਼ ਕਰਦੇ ਨੇ। ਆਓ ਰਲ ਮਿਲ ਕੇ ਘਰ ਘਰ ਗੁਰਮਤਿ ਦੇ ਦੀਪ ਜਗਾਈਏ ਅਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਸੰਤ ਪੰਚਮੀ ਦੇ ਮੌਕੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Sachi Suchi.